ਪਰਸਾਦ ਨਾ ਲੈ ਕੇ ਮਾਤ ਪਾਏ ਹਰ ਜਸ ਗਾਓ ਸੰਤ ਜਨਾ ਮੇ ਹਰ ਜਸ ਗਾਓ ਸੰਤ ਜਨਾ ਮੇ ਹਾਰੇ ਜਸ ਗਾਓ ਸੰਤ ਜਨਾ ਮੇ ਹਾਰੇ ਜਸ ਗਾਓ ਸੰਤ ਜਨਾ ਸ੍ਰੀ ਸਤ ਗੁਰ ਪ੍ਰਸਾਦਿ ਬਿਲਾ ਹਲ ਮਹਲਾ ਪੰਜਵਾਂ ਆਪਣੇ ਬਾਲਕ ਆਪ ਰਖਿਐਨ ਪਾਰ ਬ੍ਰਹਮ ਗੁਰ ਦੇਵਾ ਸੁਖ ਸ਼ਾਂਤ ਸਹਜ ਆਨੰਦ ਭੈ ਪੂਰਨ ਭਈ ਸੇਵਾ ਆਪਣੇ ਬਾਲਕ ਆਪ ਰਖਿਆ ਨਾ ਪਾਰ ਬ੍ਰਹਮ ਘੁਰ ਦੇਵਾ ਤੁਖ ਸ਼ਾਂਤ ਸਹਜ ਆਨੰਦ ਭੈ ਊਰਨ ਭਈ ਸੇਵਾ ਰਹਾ ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਦਿਵਾਲਿਆਂ ਜਿ ਆਕਾ ਵਡ ਪਰਤਾਪ ਦੁਖ ਹਮਾਰੇ ਬਖਸ਼ਿ ਅਨ ਆਪਣੀ ਕਲਤਾਰੀ ਮਨ ਬਾਚ ਫਲ ਦਿੱਤੇ ਅਨ ਨਾਨਕ ਬਲਹਾਰੀ ਕੋ ਹਮਾਰੇ ਬਖਸ਼ਿਆਨਾ ਆਪਣੀ ਕਲਤਾਰੀ ਮਨ ਬਾਛਤ ਫਲ ਦਿੱਤੇ ਅਨ ਨਾਨਕ ਬਲਿਹਾਰੇ